लोग नाइट ड्यूटी करते हैं। अभी 2 दिन हुआ हमें यहाँ पे काम करते हुए, ठीक है। तो जैसे सवेरे 8:30 बजे, मतलब जो बाबू के बेटे हैं ना छोटे वाले, वो यहाँ पे आते हैं सवेरे 8 बजे, ठीक है। 8:30 बजे वो आते हैं। उसके बाद जैसे वो आए तो मतलब कहते कि 8:30 बजे तुम घर चले जाओ, अब मैं चलाऊंगा मतलब मशीन। तो मैंने कहा नहीं, हम लोग 2 आदमी हैं, 2 आदमी का काम नहीं निकलेगा तो फिर कैसे होगा, हम लोग 9 बजे तक चलाने दो। तो बोला कि चलो जैसी आपकी इच्छा, आप 9 बजे तक चला लो। उसके बाद 9 बजे जैसे ही 9 बजा, उसके बाद हम लोग बाहर निकले, ठीक है। तो डायरेक्ट उनके पापा का फ़ोन आया इनके पास कि बेटा कि प्रोडक्शन वोडक्शन ठीक निकला है और वो लोग लड़के चले गए। तो वो अपने मतलब पापा से बात कर रहे थे उसी वक्त जब हम लोग यहाँ से जा रहे थे तब, तो बोले कि हाँ कि वो लोग चले गए, प्रोडक्शन भी अच्छा निकाले हैं, माल भी साफ़ सुथरा निकाले हैं, अब लोग चले गए, बस इतनी बात हुई।
ਹੋਇਆ ਕੀ ਹੈ? ਇਹ ਫੈਕਟਰੀ ਹੈ ਜਾਂ ਮਕਾਨ ਹੈ, ਕੀ ਹੈਗਾ ਇਹ?
फैक्ट्री है, कंप्यूटर कढ़ाई की काम होता है।
ਇਹ ਫੈਕਟਰੀ ਹੈ। ਅੰਦਰ ਕੰਮ ਚੱਲਦਾ?
हाँ।
ਕਿਸ ਚੀਜ਼ ਦਾ ਕੰਮ ਹੈ?
कंप्यूटर कढ़ाई का।
ਕੰਪਿਊਟਰ ਕਢਾਈ। ਤੇ ਕੀ ਹੋਇਆ ਕੀ ਸੀਗਾ?
हाँ। अब ये नहीं पता बस।
ਅੱਛਾ, ਤੇ ਅੰਦਰ ਹੋਇਆ ਕੀ ਹੈ? ਫੋਰੈਂਸਿਕ ਟੀਮ ਪਹੁੰਚੀ ਹੈ, ਪੁਲਿਸ ਪਹੁੰਚੀ ਹੈ, ਤੇ ਮਤਲਬ ਹੋਇਆ ਕੀ ਹੈ ਅੰਦਰ?
वो अंदर फांसी लगा लड़का मरा है, अब पता नहीं मरा है क्या हुआ है, ये तो पता नहीं है। मेरे को फ़ोन किया गया ना, मैं काम करता हूँ, मेरे को फ़ोन किया।
ਤੁਸੀਂ ਅੰਦਰ ਹੀ ਕੰਮ ਕਰਦੇ ਹੋ? ਤੁਸੀਂ ਦੇਖਿਆ?
हाँ, तो नहीं, मैंने नहीं।
ਅੱਛਾ, ਅੰਦਰ ਹੋਇਆ ਕੀ ਹੈ ਇਸ ਬਾਰੇ ਤਾਂ ਤੁਹਾਨੂੰ ਪਤਾ ਨਹੀਂ ਹੈਗਾ?
नहीं, ये कुछ मेरे को बारे में नहीं।
ਹੁਣੇ ਤਾਂ ਕਿਹਾ ਤੁਸੀਂ ਫਾਂਸੀ ਲਈ ਹੈ ਕੋਈ।
हाँ, तो वो मतलब आया हूँ तब बताया ना कि मेरा बेटा ऐसे ऐसे कर लिया है।
अच्छा।
बस ये लोग मेरे को बताएं, उसके बाद ही मैं आपको ये बता रहा हूँ।
अच्छा, बेटा किनका है वो?
मालिक का।
मालिक का। ਮਾਲਿਕ ਕਿੱਥੇ ਨੇ?
अंदर ही है।
ਅੱਛਾ, ਅੰਦਰ ਹੀ ਨੇ।
हाँ।
अच्छा।
नहीं, मालिक का नाम नहीं पता।
कोई बाप बेटे की आपस में कोई लड़ाई झगड़ा वगैरह कुछ था ऐसा कुछ?
नहीं। नहीं, ऐसा अब ये मैं हम लोग कैसे बता सकते हैं उनके आपसी मामले का।
क्या नाम क्या था बेटे का? नाम क्या था बेटे का?
मेरे को तो बेटे का नाम भी नहीं पता, शायद कुलदीप है कि पता नहीं कुछ है।
ਅੱਛਾ, ਉਮਰ ਕਿੰਨੀ ਸੀ ਉਹਦੀ?
बोल रहे थे 18 साल के।
ਅੱਛਾ, 18 ਸਾਲ।
हाँ। हाँ, अभी तो हम
ਤੁਸੀਂ ਇੱਥੇ ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ?
2 दिन हुआ बस।
2 ਦਿਨ।
2 दिन।
ਬਿਲਕੁਲ, ਸੋ ਦੇਖ ਸਕਦੇ ਹੋ ਤਸਵੀਰ।
ਮੈਂ ਰੋਹਨ ਸਾਨੀ ਸ਼ਿਵ ਸੈਨਾ ਸਮਾਜ ਤੋਂ। ਜਿੱਦਾਂ ਕਿ ਮੈਨੂੰ ਪਰਿਵਾਰ ਵੱਲੋਂ ਨਾ ਇੱਕ ਫੋਨ ਆਇਆ ਸੀਗਾ ਤੇ ਕਹਿੰਦੇ ਵੀ ਇੱਥੇ ਮੁੰਡੇ ਨੇ ਫਾਹਾ ਲੈ ਲਿਆ, ਪਰ ਪਰਿਵਾਰ ਨੂੰ ਵੀ ਨਹੀਂ ਪਤਾ ਵੀ ਮੁੰਡੇ ਨੇ ਆਪ ਫਾਹਾ ਲਾਇਆ ਵੀ ਇੱਥੇ ਜਦੋਂ ਮੁਹੱਲੇ ਵਾਲੇ ਕਹਿੰਦੇ ਪਏ ਆ ਕਿ ਇੱਥੇ ਜਦੋਂ ਫੈਕਟਰੀ ਉਹ ਕਾਰੀਗਰ ਚੱਲ ਗਏ, ਉਹਦੇ ਬਾਅਦ 4-5 ਬੰਦੇ ਆਏ ਸੀਗੇ, ਠੀਕ ਹੈ, ਤੇ ਬੰਦੇ ਆਏ ਉਹਦੇ ਬਾਅਦ ਕਹਿੰਦੇ ਗੇਟ ਗੂਟ ਲੱਗਾ ਹੋਇਆ ਸੀਗਾ।
ਅੱਛਾ। ਅੱਛਾ। ਹਾਂ ਹਾਂ। ਹਾਂ ਹਾਂ। ਅੱਛਾ।
ਬੰਦੇ ਆਏ, ਉਹਦੇ ਬਾਅਦ ਜਦੋਂ ਥੋੜ੍ਹੇ ਟਾਈਮ ਬਾਅਦ ਉਹ ਜਦੋਂ ਘਰ ਦੇ ਆਏ ਉਹਨਾਂ ਦੇ, ਤੇ ਘਰ ਦੇ ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ, ਮੇਰੇ ਮੁੰਡੇ ਨੇ ਫਾਹਾ ਲੈ ਲਿਆ।
ਹਾਂ ਹਾਂ।
ਫਿਰ ਪਰਿਵਾਰ ਵੱਲੋਂ ਸਾਨੂੰ ਫੋਨ ਕੀਤਾ ਗਿਆ, ਫਿਰ ਅਸੀਂ ਇੱਥੇ ਆਏ। ਆਉਣ ਦੇ ਬਾਅਦ ਆਪਾਂ ਫਿਰ ਪ੍ਰਸ਼ਾਸਨ ਨੂੰ ਵੀ ਪੁੱਛਿਆ, ਮੈਂ ਕਿਹਾ ਸਰ ਕੁਛ ਪਤਾ ਲੱਗਾ ਕਿ ਨਹੀਂ ਲੱਗਾ? ਕਹਿੰਦੇ ਵੀ ਹਾਲੇ ਜਾਂਚ ਹੋ ਰਹੀ ਹੈ, ਜਾਂਚ ਹੋਣ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਅੱਛਾ, ਕਿੰਨੇ ਕੁ ਵਜੇ ਦਾ ਵਾਕਿਆ ਕੁਛ ਕਿਆ ਦੱਸ ਸਕਦੇ?
ਇਹ ਵਾਕਾ 9:30 10 ਵਜੇ ਦਾ।
ਅੱਛਾ, ਸਵੇਰ ਦਾ ਜੀ?
ਹਾਂਜੀ, ਸਵੇਰ ਦਾ।
ਅੱਛਾ ਜੀ, ਕਿੰਨੀ ਕੁ ਉਮਰ ਮੁੰਡੇ ਦੀ?
ਮੁੰਡੇ ਦੀ 18 ਸਾਲ ਹੈ ਜੀ।
ਠੀਕ ਹੈ।
ਅੱਛਾ, ਕੀ ਹੋਇਆ ਕੀ ਹੈਗਾ?
ਪਤਾ ਨਹੀਂ ਜੀ, ਸਵੇਰੇ ਉਹ 8 ਵਜੇ ਆਇਆ ਸੀਗਾ ਫੈਕਟਰੀ, ਉਹ ਸਵੇਰੇ ਸਾਡੇ ਨਾਲ ਖੇਲਿਆ ਸੀਗਾ, ਉਸ ਤੋਂ ਬਾਅਦ ਉਹਨੇ ਫੋਨ ਚਲਾਇਆ, ਉਸ ਤੋਂ ਬਾਅਦ 8 ਵਜੇ ਫੈਕਟਰੀ ਆਇਆ ਸੀਗਾ ਤੇ ਮੈਂ ਆਪਣਾ ਕਾਲਜ ਲਈ ਨਿਕਲ ਗਿਆ ਸੀਗਾ ਕਿਉਂਕਿ ਮੈਨੂੰ ਮੈਡਮ ਨੇ ਬੁਲਾਇਆ ਸੀਗਾ ਸਿਗਨੇਚਰ ਲਈ। ਉਸ ਤੋਂ ਬਾਅਦ ਜੋ ਹੋਇਆ 9 ਵਜੇ, 9:05 ਤੇ ਡੈਡੀ ਨੇ ਫੋਨ ਕੀਤਾ ਸੀ ਉਹਨੂੰ, ਉਹਦੇ ਨਾਲ ਗੱਲ ਵੀ ਹੋਈ ਆ। 9:05 ਤੇ ਜਿਹੜੇ ਕਾਰੀਗਰ ਸੀਗੇ ਉਹ ਵੀ ਚਲੇ ਗਏ ਸੀਗੇ। ਉਸ ਤੋਂ ਬਾਅਦ ਮਕਾਨ ਮਾਲਕ ਦੇ ਮੁੰਡੇ ਕਹਿੰਦੇ ਕਿ ਮੈਂ ਪੰਜ ਮੁੰਡੇ ਬਾਹਰ ਦੇਖੇ ਸੀਗੇ ਤੇ ਉਸ ਤੋਂ ਬਾਅਦ ਜੋ ਗੱਲ ਹੋਈ ਆ ਅੰਦਰ ਹੋਈ ਆ, ਉਸ ਤੋਂ ਬਾਅਦ ਕਿਸੇ ਨੂੰ ਪਤਾ ਨਹੀਂ ਲੱਗਿਆ। 10 ਵਜੇ ਡੈਡੀ ਆਇਆ ਤੇ ਦੇਖਿਆ ਕਿ ਉਹ ਪੱਖੇ 'ਤੇ ਲਮਕਿਆ ਪਿਆ ਸੀ ਤੇ ਥੱਲੇ ਪਿਆ ਉਹਨੇ ਉਹ ਨਹੀਂ ਪਤਾ ਜੀ ਸਰ ਕਿਸੇ ਨੂੰ।
ਅੰਦਰ ਹੋਇਆ ਕੀ ਹੈਗਾ? ਨਹੀਂ, ਮੁੰਡਾ ਜਿਹੜਾ ਸੀਗਾ ਤੁਹਾਡਾ ਬ੍ਰਦਰ, ਉਹ ਪਿਆ ਹੋਇਆ ਸੀਗਾ?
ਹਾਂਜੀ, ਉਹ ਥੱਲੇ ਪਿਆ ਹੋਇਆ ਸੀ।
ਉਹਦੀ ਮਤਲਬ ਜਿਉਂਦਾ ਸੀਗਾ ਕਿੱਦਾਂ?
ਨਹੀਂ, ਉਹਦੀ ਉਸ ਟਾਈਮ ਧੜਕਣ ਚੱਲਦੀ ਸੀਗੀ, ਉਹਨੂੰ ਹਸਪੀਟਲ ਲੈ ਗਏ ਤਾਂ ਡਾਕਟਰ ਨੇ ਜਵਾਬ ਦੇ ਦਿੱਤਾ ਸੀ।
ਅੱਛਾ, ਮਤਲਬ ਹੁਣ ਕੀ ਡੈਥ ਹੋ ਚੁੱਕੀ ਹੈ?
ਹਾਂਜੀ।
ਕੀ ਕਾਰਨ ਰਿਹਾ ਇਹਦਾ ਅਸਲ, ਕੁਝ ਪਤਾ ਲੱਗਿਆ?
ਉਹ ਤਾਂ ਪਤਾ ਨਹੀਂ, ਇਨਵੈਸਟੀਗੇਸ਼ਨ ਚੱਲਦੀ ਪਈ ਹੈ ਹਲੇ।
ਪਤਾ ਕਿੱਦਾਂ ਲੱਗਦਾ ਸੀਗਾ ਤੁਹਾਨੂੰ ਵੀ ਉਹ ਅੰਦਰ ਇਦਾਂ ਦਾ ਭਾਣਾ ਵਾਪਰ ਗਿਆ ਤੇ ਉਸ ਤੋਂ ਬਾਅਦ ਤੁਸੀਂ ਇੱਥੇ ਪਹੁੰਚਦੇ ਹੋ, ਕਿੱਦਾਂ ਕਿਹਦੇ ਵੱਲੋਂ?
ਉਹ ਤਾਂ ਪਹਿਲੀ ਤਾਂ ਕੀ ਕਹਿੰਦੇ ਮਕਾਨ ਮਾਲਕ ਦੇ ਮੁੰਡੇ ਕਹਿੰਦੇ ਪੰਜ ਮੁੰਡੇ ਬਾਹਰ ਖੜੇ ਸੀਗੇ ਤੇ ਉਹ ਜੇਕਰ ਉਹਨਾਂ ਨੇ ਇੱਦਾਂ, ਉਹ ਆਪ ਤਾਂ ਸੁਸਾਈਡ ਕਰ ਨਹੀਂ ਸਕਦਾ।
ਜੀ।
ਹਾਂਜੀ, ਕਿਉਂਕਿ ਇੱਦਾਂ ਦੀ ਗੱਲ ਕੋਈ ਸੀਗੀ ਨਹੀਂ, ਉਹ ਹੱਸਦਾ ਖੇਡਦਾ ਪਿਆ ਸੀਗਾ ਸਾਡੇ ਨਾਲ ਤੇ ਮੇਰੇ ਨਾਲ ਸੌਂਦਾ ਸੀਗਾ, ਇੱਦਾਂ ਦੀ ਕੋਈ ਗੱਲ ਨਹੀਂ ਸੀ ਟੈਨਸ਼ਨ ਵਾਲੀ ਜੋ ਕਿ ਉਹ ਸੁਸਾਈਡ ਕਰੇ ਆਪੇ। ਤੇ ਬਾਕੀ ਜੋ ਹੋਇਆ ਸੀਗਾ ਉਹ ਅੰਦਰ ਹੀ ਹੋਇਆ ਸੀਗਾ।
ਕੀ ਨਾਮ, ਉਮਰ ਕੀ ਉਹਦੀ?
ਉਹਦੀ ਉਮਰ 18 ਸਾਲ ਸੀਗੀ, ਨਾਮ ਉਹਦਾ ਕੁਲਦੀਪ ਸੀਗਾ।
ਕੁਲਦੀਪ ਹੈ।
ਹਾਂਜੀ।
ਕੀ ਹੋ ਰਿਹਾ ਹੁਣ ਅੰਦਰ?
ਅੰਦਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹਾਂਜੀ।
ਠੀਕ ਹੈ, ਤੇ ਬਿਲਕੁਲ ਸੋ ਦੱਸ ਦਈਏ।
ਮੇਰਾ ਨਾਮ ਰਾਮ ਆਸ਼ੀਸ਼ ਹੈ ਤੇ ਮੈਂ ਸਵੇਰੇ 9:15 ਵਜੇ ਆਪਣੇ ਬੇਟੇ ਨੂੰ ਫੋਨ ਕੀਤਾ, ਫੋਨ ਨਹੀਂ ਚੱਕ ਗੱਲ ਹੋਈ, ਕਹਿੰਦਾ ਮੈਂ ਅੱਧੇ ਘੰਟੇ ਤੇ ਆ ਰਿਹਾ ਮੈਂ ਘਰ। ਉਸ ਤੋਂ ਬਾਅਦ ਮੇਰੇ ਨਾਲ ਅੱਧੇ ਘੰਟੇ ਬਾਅਦ, ਪੌਣੇ ਘੰਟੇ ਬਾਅਦ ਮੈਂ ਫੋਨ ਸ਼ੁਰੂ ਕੀਤਾ, ਫੋਨ ਚੱਕਿਆ ਨਾ। ਫਿਰ ਮੈਂ 10 ਵਜੇ ਇੱਥੇ ਆਇਆ, 10:15 ਵਜੇ ਦਾ ਟਾਈਮ ਸੀਗਾ। ਉਸ ਤੋਂ ਬਾਅਦ ਦੇਖਿਆ ਕਿ ਇੰਨਾ ਕੁ ਦਰਵਾਜ਼ਾ ਖੁੱਲ੍ਹਾ ਤੇ ਮੇਰਾ ਬੇਟਾ ਲੰਮਾ ਪਿਆ ਤੇ ਉਹਦੇ ਗਲੇ ਦੇ ਵਿੱਚ ਰੱਸੀ ਪਈ ਹੋਈ ਹੈ।
ਅੱਛਾ, ਤੇ ਉਹਦਾ ਕੋਈ ਲੜਾਈ ਝਗੜਾ ਵਗੈਰਾ ਕਿਸੇ
ਕੋਈ ਲੜਾਈ ਝਗੜਾ ਨਹੀਂ ਹੋਇਆ। ਸਵੇਰੇ ਉਹਨੇ 5:30 ਵਜੇ ਉੱਠ ਕੇ, ਮੇਰੇ ਦੋ ਬੇਟੇ ਆ, ਦੋਨੋਂ ਉੱਠ ਕੇ ਕ੍ਰਿਕਟ, ਸਾਹਮਣੇ ਗਰਾਊਂਡ ਹੈਗਾ, ਕ੍ਰਿਕਟ ਖੇਲਿਆ ਉਹਨੇ ਤੇ ਮੇਰੇ ਕੋਲ ਚਾਬੀ ਮੰਗਿਆ ਕਿ ਬਾਈਕ ਤੇ ਚਾਬੀ ਦਿਓ ਪਾਪਾ, ਮੈਂ ਜਾ ਰਹਾ ਹੂੰ ਫੈਕਟਰੀ। ਬਸ ਇੰਨੀ ਕੁ ਗੱਲ ਹੋਈ ਹੈ। ਉਸ ਤੋਂ ਬਾਅਦ ਲਾਸਟ 9:15 ਵਜੇ ਤੇ 5 ਮਿੰਟ ਤੇ ਮੇਰੀ ਗੱਲ ਹੋਈ ਹੈ ਕਿ ਬਈ ਇਹ ਮੈਂ ਪ੍ਰੋਡਕਸ਼ਨ, ਮੈਂ ਪੁੱਛਿਆ, ਕਹਿੰਦਾ ਕੰਮ ਸਹੀ ਕਰਕੇ ਮੈਂ ਕਰਦਾ, ਮਾਲ ਚੈੱਕ ਕਰ ਲਿਆ ਤੇ ਮੈਂ ਥੋੜ੍ਹੀ ਦੇਰ 'ਚ ਮੈਂ ਆ ਰਿਹਾ। ਮੇਰੇ ਫੋਨ ਨਾਲ ਇਹੀ ਗੱਲ ਹੋਈ ਹੈ। ਫੋਨ ਸਾਈਡ ਤੇ ਪਿਆ ਸੀਗਾ ਤੇ ਉਹਦੇ ਗਲੇ ਤੇ ਨਿਸ਼ਾਨ ਸੀਗਾ ਤੇ ਪੱਖੇ ਤੇ ਉਹਦੀ ਰੱਸੀ ਲੱਗੀ ਹੋਈ ਹੈ।
ਜਦੋਂ ਤੁਸੀਂ ਆਏ ਆ ਤੇ ਉਹ ਥੱਲੇ ਹੀ ਪਿਆ ਹੋਇਆ ਸੀਗਾ ਜਾਂ ਤੁਸੀਂ ਉਤਾਰਿਆ ਉਹਨੂੰ?
ਥੱਲੇ ਥੱਲੇ ਪਿਆ ਸੀਗਾ।
ਅੱਛਾ, ਉਸ ਟਾਈਮ ਫੈਕਟਰੀ 'ਚ ਕੋਈ ਹੋਰ ਵੀ ਮੌਜੂਦ ਸੀਗਾ ਜਿਸ ਟਾਈਮ?
ਨਹੀਂ, 9 ਵਜੇ ਜਿਹੜੇ ਕਾਰੀਗਰ ਕੰਮ ਕਰਦੇ ਸੀਗੇ ਉਹ 9 ਵਜੇ ਚਲੇ ਗਏ ਸੀਗੇ।
ਕਿੱਦਾਂ ਨਾਈਟ ਡਿਊਟੀ ਕਰਦੇ ਸੀ ਇੱਥੇ?
ਨਾਈਟ ਡਿਊਟੀ ਕਰਦੇ ਸੀਗੇ।
ਠੀਕ ਹੈ ਜੀ।
ਇਨਵੈਸਟੀਗੇਸ਼ਨ ਚੱਲੀ ਤੇ ਇੱਕ ਪਾਸੇ ਫੋਰੈਂਸਿਕ ਟੀਮਾਂ ਜਿਹੜੀਆਂ ਉਹ ਵੀ ਪਹੁੰਚੀਆਂ ਸੀਗੀਆਂ, ਹੋਇਆ ਕੀ ਸੀਗਾ?
ਇੱਕ ਲੜਕਾ ਸੀ 18 ਕੁ ਸਾਲ ਦਾ, ਕੁਲਦੀਪ ਮੌਰੀਆ ਨਾਂ ਦਾ। ਸਵੇਰੇ 10:45 ਉਹਦੀ ਜਿਹੜੀ ਆ ਬੋਡੀ ਰਿਕਵਰ ਹੋਈ ਹੈ। ਉਦੋਂ ਉਹਦੀ ਧੜਕਣ ਚੱਲਦੀ ਸੀ। ਉਹਦੇ ਪੇਰੈਂਟਸ ਆਏ ਨੇ, ਪਿਤਾ ਆਇਆ, ਉਹਨਾਂ ਨੇ ਚੱਕ ਕੇ ਸੀਐਮਸੀ ਲੈ ਗਏ, ਜਿੱਥੇ ਉਹਨੂੰ ਡੈਥ ਕਰਾਰ ਦਿੱਤਾ ਗਿਆ।
ਸਰ, ਹੋਇਆ ਕੀ ਸੀਗਾ, ਜਿਹੜੀ ਧੜਕਣ ਚੱਲ ਰਹੀ ਸੀਗੀ?
ਉਹ ਉਹਦੇ ਜਿਹੜਾ ਗਲੇ ਦੇ ਵਿੱਚ ਕੋਈ ਕੱਪੜੇ ਦਾ ਨਿਸ਼ਾਨ ਹੈ ਤੇ ਹੈਂਗਿੰਗ ਜਿਹੜਾ ਮੌਜੂਦਾ ਜਿਹੜੇ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਆਇਆ।
ਉਹ ਹੈਂਗਿੰਗ ਹੋ ਗਈ।
ਇੱਥੇ ਜਿਹੜੇ ਕੁਝ ਲੋਕ ਸੀਗੇ, ਉਹ ਕਹਿੰਦੇ ਕੋਈ ਪੰਜ ਮੁੰਡੇ ਦੇਖੇ ਗਏ ਆ ਤੇ ਜਿਹਨੂੰ ਲੈ ਕੇ ਉਹਨਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਸੀਗਾ ਤੇ ਫੈਕਟਰੀ ਦੇ ਅੰਦਰ ਇਨਵੈਸਟੀਗੇਸ਼ਨ ਚੱਲ ਰਹੀ ਸੀ।
ਨਹੀਂ, ਇਸ ਤਰ੍ਹਾਂ ਦਾ ਸੀਸੀਟੀਵੀ ਫੁਟੇਜ ਦੇ ਵਿੱਚ ਕੁਛ ਨਹੀਂ ਆ। ਇੱਕ ਕੈਮਰਾ ਹੈਗਾ, ਚੈੱਕ ਕੀਤਾ, ਬਾਹਰ ਸੜਕ ਦੇ ਵਿੱਚ ਖੜੇ ਪਾਏ ਗਏ ਆ, ਲੇਕਿਨ ਫੈਕਟਰੀ ਦੇ ਅੰਦਰ ਉਹ ਜਾਂਦੇ ਜਾਂ ਬਾਹਰ ਆਉਂਦੇ ਕਿਸੇ ਨੇ ਨਹੀਂ ਦੇਖੇ।
ਤੇ ਉਹਦੀ ਮੌਤ ਉਹਦੀ ਮੌਤ
ਬਾਕੀ ਜਾਂਚ ਕੀਤੀ ਆ। ਬਿਲਕੁਲ ਬਿਲਕੁਲ, ਲੜਕੇ ਦੀ ਮੌਤ ਹੋ ਗਈ।
ਅੱਛਾ, ਕਿੰਨੀ ਕੁ ਉਮਰ ਹੈ ਮੁੰਡੇ ਦੀ?
18 ਸਾਲ ਦੀ।
ਅੱਛਾ, ਉਹਦੇ ਫਾਦਰ ਕੀ ਕਰਦੇ ਨੇ?
ਉਹਦਾ ਇਹ ਬਬੀਨਾ ਫੈਬਰਿਕ ਨਾਂ ਦੀ ਇਹਨਾਂ ਦੀ ਫੈਕਟਰੀ ਹੈ ਇੱਧਰ ਬੁੱਢਾ ਦਰਿਆ ਦੇ ਉੱਤੇ, ਉਹ ਸ਼ਾਲਾਂ ਦਾ ਕੰਮ ਕਰ ਰਹੇ ਨੇ।
ਸ਼ਾਲਾਂ ਦਾ।
ਜੀ ਜੀ ਜੀ।
ਬਿਲਕੁਲ, ਸੋ ਦੱਸ ਦਈਏ ਕਿ ਪ੍ਰਸ਼ਾਸਨ